ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ ਜੀ?
ਹਰਦੇਵ ਸਿੰਘ ਜੀ।
ਟੈਂਟ ਦਾ ਕੀ ਨਾਮ ਹੈ?
ਜਨਤਾ ਟੈਂਟ ਹਾਊਸ।
ਕੀ ਕਹਾਣੀ ਕੀ ਵਰਤੀ ਤੁਹਾਡੇ ਨਾਲ ਜੀ?
ਸਰ ਜੀ, ਇਸ ਤਰ੍ਹਾਂ ਹੋਇਆ, ਇਹ ਪ੍ਰਮਲ ਕੁਮਾਰ ਜਿਹੜਾ ਹੈਗਾ ਫਿਰੋਜ਼ਪੁਰ ਛਾਉਣੀ ਕੈਂਟ ਤੋਂ ਬੋਲ ਰਿਹਾ, ਕਹਿੰਦਾ ਮੈਂ, ਕਹਿੰਦਾ ਸੀ ਪੈਡ ਦੇ ਵਿੱਚ ਵੀ ਇਸ ਤਰ੍ਹਾਂ ਕਰਕੇ ਫੰਕਸ਼ਨ ਹੈ 3 ਦਿਨ ਦਾ ਫੌਜ ਦਾ, ਤੇ ਵੀ ਸੋਮ, ਮੰਗਲ ਤੇ ਬੁੱਧਵਾਰ 3 ਦਿਨ ਟੈਂਟ ਲਾਉਣਾ, 100 ਕੁਰਸੀ ਹੈਗੀ ਗੱਦੇ ਵਾਲੀ, ਚਾਰ ਚਾਨਣੀਆਂ ਹੈਗੀਆਂ, ਮੈਟ ਹੈਗੇ ਆ, 20 ਟੇਬਲ ਹੈਗੇ। ਉਹਨੇ ਸਾਡੇ ਤੋਂ ਪੇਮੈਂਟ ਵੀ ਪੁੱਛੀ ਹੈ ਕਿ 13,200 ਰੁਪਈਆ ਪੇਮੈਂਟ ਬਣਦੀ ਹੈ। ਅਸੀਂ ਉਹਨੂੰ ਕਿਹਾ ਵੀ 12,000 ਰੁਪਈਆ ਨੈਟ ਤੁਸੀਂ ਦੇ ਦੇਣਾ ਸਾਨੂੰ। ਉਹ ਕਹਿੰਦੇ ਵੀ ਸਮਾਨ ਲੈ ਕੇ ਆ ਜਾ ਜੋ। ਤੇ ਅਸੀਂ ਜਦੋਂ ਲਾਉਣ ਤੋਂ ਇੱਕ ਦਿਨ ਸਵੇਰੇ ਪਹਿਲਾਂ ਗਏ, ਉਸ ਬੰਦੇ ਨੂੰ ਅਸੀਂ ਗਰਾਊਂਡ ਤੇ ਆ ਕੇ ਕਾਲ ਕੀਤੀ ਸੀ ਪੈਡ ਦੇ ਵਿੱਚ, ਤੇ ਉਹ ਕਹਿੰਦੇ ਵੀ ਆਉਂ ਕਰਿਆ, ਤੁਸੀਂ ਜਦੋਂ ਗਾੜੀ ਲੈ ਕੇ ਆਓਗੇ ਉਦੋਂ ਹੀ ਤੁਹਾਨੂੰ ਅਸੀਂ ਮਿਲ ਲਾਂਗੇ। ਉਹ ਸਾਨੂੰ ਮਿਲ ਵੀ ਨਹੀਂ ਬੰਦਾ, ਵੇਖਿਆ ਵੀ ਨਹੀਂ ਅਸੀਂ ਉਸ ਨੂੰ, ਤੇ ਸਾਨੂੰ ਉਹ ਫੋਨ ਤੇ ਗੱਲ ਕਰ ਰਿਹਾ ਵੀ ਇੱਥੇ ਆ ਜਾਓ, 3 ਦਿਨ ਦਾ ਫੰਕਸ਼ਨ ਆ। ਤੇ ਜਦੋਂ ਅਸੀਂ ਸਮਾਨ ਲੈ ਕੇ ਆਏ, ਗੇਟ ਦੇ ਪਿੱਛੇ ਹੀ ਉਹ ਸਾਨੂੰ ਕਹਿ ਰਿਹਾ ਵੀ ਟਰਾਲੀ ਪਿੱਛੇ ਰੱਖ ਕੇ ਤੇ ਤੁਸੀਂ ਇਹਦੀ ਫੋਟੋ ਸਾਨੂੰ ਭੇਜ ਦਿਓ। ਅਸੀਂ ਜਦੋਂ ਫੋਟੋ ਭੇਜੀ ਆ, ਉਹ ਕਹਿੰਦਾ ਗੇਟ ਦੇ ਕੋਲੇ ਨਹੀਂ ਜਾਣਾ ਤੇ ਗੇਟ ਪਾਸ ਉਦੋਂ ਖੁੱਲੂਗਾ ਜਦੋਂ ਤੁਹਾਡੀ ਪੇਮੈਂਟ ਤੁਹਾਡੇ ਅਕਾਊਂਟ 'ਚ ਆ ਜਾਏਗੀ 12,000 ਰੁਪਈਆ। ਫਿਰ ਉਸ ਨੇ ਕਿਸੇ ਨੂੰ ਹੋਰ ਨੰਬਰ ਦਿੱਤਾ, ਉਹ ਕਹਿੰਦਾ ਵੀ ਆਹ ਸਰ ਹੈਗਾ, ਇਹ ਤੁਹਾਨੂੰ ਕੋਈ ਅਫਸਰ ਹੈਗਾ, ਇਹ ਗੱਲ ਕਰੇਗਾ ਤੁਹਾਡੇ ਨਾਲ। ਉਹਨੇ ਸਾਨੂੰ ਗੱਲ ਕੀਤੀ। ਫਿਰ ਉਹ ਸਾਨੂੰ ਇਸ ਤਰ੍ਹਾਂ ਕਰਕੇ ਕਹਿ ਰਿਹਾ ਵੀ ਗੂਗਲ ਪੇ ਨੰਬਰ ਦਿਓ। ਅਸੀਂ ਕਿਹਾ ਵੀ ਇੱਕ ਟੈਲੀਕਾਮ ਹੈਗੀ, ਸੁਖਚੈਨ ਟੈਲੀਕਾਮ ਹੈਗੀ, ਅਸੀਂ ਉਹਦੇ ਤੇ ਜਾਂਦੇ ਵੀ ਉਹਦੇ ਤੇ ਨੰਬਰ ਪਾ ਦਿਆ ਜੀ ਤੁਸੀਂ, ਉਹਦੇ ਤੇ ਗੂਗਲ ਪੇ ਕਰ ਦਿਆ ਜੀ। ਅਸੀਂ ਉਹਦੇ ਕੋਲੇ ਵੀ ਗਏ, ਫਿਰ ਉਹ ਸਾਨੂੰ ਇਸੇ ਪਤਾ ਨਹੀਂ ਉਹਨੇ ਸਾਡੇ ਨਾਲ ਕੋਈ ਠੱਗੀ ਕਰਨੀ ਸੀਗੀ। ਫਿਰ ਉਹ ਸਾਨੂੰ ਕਹਿ ਰਿਹਾ ਵੀ ਤੁਸੀਂ ਉੱਥੇ ਹੀ ਜਾਓ ਤੇ ਇਸ ਤਰ੍ਹਾਂ ਕਰਕੇ ਵੀ ਤੁਹਾਡੇ ਅਸੀਂ ਖਾਤੇ ਦੇ ਵਿੱਚ ਹੀ ਇਹ ਪੈਸੇ ਪਾਵਾਂਗੇ, ਤੁਹਾਡੇ ਖਾਤੇ ਦੇ ਵਿੱਚ 25,000 ਰੁਪਈਆ ਹੋਣਾ ਚਾਹੀਦਾ। ਸਾਨੂੰ ਉਹ ਕਹਿ ਰਹੇ 25,000, ਅਸੀਂ ਕਿਹਾ ਸਰ ਸਾਡੇ ਕੋਲ ਤਾਂ 1100 ਤੇ ਕੁਛ ਰੁਪਈਏ ਹੈਗੇ ਖਾਤੇ ਦੇ ਵਿੱਚ, ਵੀ ਸਾਡੇ ਕੋਲ ਜ਼ਿਆਦਾ ਰਕਮ ਨਹੀਂ ਹੈਗੀ। ਫਿਰ ਉਹ ਕਹਿੰਦਾ ਵੀ ਤੁਸੀਂ ਆਪਦੀ ਮਿਸਿਸ ਦਾ ਨੰਬਰ ਦੇ ਦਿਓ। ਅਸੀਂ ਉਹਨਾਂ ਨੂੰ ਕਿਹਾ, ਫਿਰ ਉਹਨਾਂ ਤੋਂ ਉਹਨੇ ਪੁੱਛ ਦੱਸ ਸਾਰੀ ਕੀਤੀ, ਬੇਟੀ ਨੂੰ ਵੀ ਪੁੱਛ ਦੱਸ ਕੀਤੀ ਵੀ ਤੁਹਾਡਾ ਗੂਗਲ ਪੇ ਚੱਲਦਾ? ਉਹ ਕਹਿੰਦੇ ਵੀ ਹਾਂਜੀ ਚੱਲਦਾ। ਫਿਰ ਉਹ ਮਿਸਿਸ ਨੂੰ ਕਹਿ ਰਹੇ ਵੀ ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਹੈਗੇ ਆ ਵੀ ਪਰ ਤੁਹਾਡਾ ਗੂਗਲ ਪੇ ਨਹੀਂ ਚੱਲਦਾ ਗਾ। ਤੇ ਫਿਰ ਉਹਨਾਂ ਨੇ ਫਿਰ ਸਾਨੂੰ ਉੱਥੇ ਗੇਟ ਦੇ ਵਿੱਚ ਬੈਠ ਕੇ ਸਾਡੇ ਤੋਂ ਜੋ ਵੀ ਫੋਨ ਤੇ ਸਾਰਾ ਕੁਝ ਕਰਵਾਈ ਗਏ। ਇਸ ਤਰ੍ਹਾਂ ਸਾਡੇ ਨਾਲ ਉਹਨਾਂ ਨੇ 11,000 ਰੁਪਏ ਦੀ ਠੱਗੀ ਮਾਰੀ ਹੈ।
ਉਹ 11,000 ਰੁਪਏ ਤੁਹਾਡੇ ਖਾਤੇ ਚੋਂ ਕੱਢੇ ਗਏ?
ਹਾਂਜੀ, ਉਹ ਖਾਤੇ 'ਚੋਂ ਸਾਡੇ ਪੈਸੇ।
ਨਹੀਂ, OTP ਦਿੱਤਾ ਸੀ ਕੋਈ ਕਿ ਕੀ ਕੀਤਾ ਸੀ? ਇਦਾਂ ਕਿੱਦਾਂ ਕੱਢ ਲਏ ਉਹਨਾਂ ਨੇ?
ਉਹ ਸਮਝ ਨਹੀਂ ਲੱਗੀ ਸਾਨੂੰ।
ਸੈਂਡ ਕੀਤਾ ਸੀ।
ਕ੍ਰੈਡਿਟ ਕਾਰਡ ਸੈਂਡ ਕੀਤਾ ਸੀ, ਉਹਦੇ ਵਿੱਚੋਂ ਸਾਡੇ ਖਾਤੇ 'ਚੋਂ ਉਹਨੇ ਪੈਸੇ ਕੱਢ ਲਏ।
OTP ਬਣਾ ਕੇ।
ਕੀ ਨਾ ਉਹਦਾ ਫੋਨ ਨੰਬਰ ਕੀ ਹੈ?
ਨੰਬਰ ਦੇ।
ਉਹਦਾ 62323 13767।
ਅੱਛਾ, 62 3 23।
ਦੂਸਰਾ ਨੰਬਰ ਲਿਖਿਓ ਜੀ।
13767।
ਦੂਸਰਾ ਜਿਹੜਾ ਇੱਕ ਹੋਰ ਨੰਬਰ ਸੀ, ਉਹ ਵੀ ਬੋਲਿਓ।
ਜਿਹੜੇ ਨੰਬਰ ਤੇ ਜੀ ਸਰ ਆਏ ਸਾਡੇ ਪੈਸੇ ਗਏ ਹੋਏ ਆ, ਉਹਦਾ ਨੰਬਰ ਹੈਗਾ ਜੀ 88130 97398।
ਕਿਹਦੇ ਨਾਮ ਤੇ ਪੈਸੇ ਗਏ ਆ?
ਇਹ ਆ ਜੀ, ਇੱਕ ਮਿੰਟ ਜੀ ਸਰ। ਜੀ ਸਰ, ਨੰਬਰ ਨਹੀਂ ਹੈਗਾ ਆ ਇਹਨਾਂ ਦਾ, ਆ ਫੋਟੋ ਲੱਗੀ ਹੋਈ ਹੈ ਜੀ। ਇਹ ਗਏ ਆ ਜੀ।